ਅੱਜ ਸਾਡੇ ਨਾਲ ਜੁੜੇ ਨੇ ਪੰਜਾਬੀ ਲੋਕ ਗਾਇਕ ਦਿਲਬਾਗ ਰਾਣਾ ਜੀ। ਅਸੀਂ ਉਹਨਾਂ ਦੀ ਜ਼ਿੰਦਗੀ ਬਾਰੇ ਥੋੜ੍ਹਾ ਚਾਨਣਾ ਪਾਉਣਾ ਚਾਹਾਂਗੇ। ਹਾਂਜੀ ਰਾਣਾ ਸਾਹਿਬ, ਤੁਸੀਂ ਇਹ ਦੱਸੋ ਕਿ ਤੁਹਾਡਾ ਜਨਮ ਕਿੱਥੇ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸਰੋਤਿਆਂ ਨੂੰ, ਆਪਣੇ ਇਸ ਚੈਨਲ ਨੂੰ ਬਹੁਤ ਧੰਨਵਾਦ ਕਰਦਾ ਹਾਂ ਮੈਂ ਕਿ ਜਿਨ੍ਹਾਂ ਨੇ ਮੈਨੂੰ ਅੱਜ ਇਹ ਸਵਾਲ ਜਿਹੜੇ ਪੁੱਛਣੇ ਨੇ, ਤੁਸੀਂ ਪੁੱਛੇ ਨੇ, ਇਹ ਮੈਂ ਸਾਰਾ ਜਵਾਬ ਦੇਣ ਲੱਗਿਆ। ਮੇਰਾ ਜਨਮ ਹੋਇਆ ਹੁਸ਼ਿਆਰਪੁਰ ਜ਼ਿਲ੍ਹਾ, ਪਿੰਡ ਰੈਲੀ, ਅਤੇ ਪੜ੍ਹਾਈ ਮੇਰੀ ਹੋਈ ਹੈ ਪੰਜਵੀਂ ਤੱਕ ਮੈਂ ਪਿੰਡ ਪੜ੍ਹਿਆ ਜੀ। ਉਸ ਤੋਂ ਬਾਅਦ ਮੈਂ ਹਾਜੀਪੁਰ ਜਿੰਨੀ ਵੀ ਪੜ੍ਹਾਈ ਬਾਕੀ ਕੀਤੀ ਹੈ ਮੈਂ 10ਵੀਂ ਤੱਕ ਮੈਂ ਹਾਜੀਪੁਰ ਤੋਂ ਕੀਤੀ ਹੈ ਜੀ। ਅਤੇ ਗਾਉਣ ਦੀ ਚੇਟਕ ਮੈਨੂੰ ਲੱਗੀ ਮੇਰੇ ਉਸਤਾਦ ਕਰਤਾਰ ਰਮਲਾ ਜੀ, ਉਹਨਾਂ ਤੋਂ। ਮੈਂ ਲੁਧਿਆਣੇ 70 'ਚ ਪਹੁੰਚਿਆ ਅਤੇ ਮੈਂ ਗਾਉਣ ਲੱਗਿਆ। ਉਸ ਤੋਂ ਬਾਅਦ ਮੇਰੀ ਸਹਿ ਗਾਇਕਾ ਊਸ਼ਾ ਰਾਣਾ ਜੀ, ਜਿਨ੍ਹਾਂ ਨਾਲ ਮੈਂ ਅਨੇਕਾਂ ਹੀ ਗੀਤ ਕਰਾਏ ਰਿਕਾਰਡ ਔਰ ਅਨੇਕਾਂ ਹੀ ਪ੍ਰੋਗਰਾਮ ਲਾਏ, ਲੋਕਾਂ ਨੇ ਪਸੰਦ ਕੀਤਾ ਹੈ, ਬਹੁਤ ਪਿਆਰ ਦਿੱਤਾ ਲੋਕਾਂ ਨੇ, ਸਰੋਤਿਆਂ ਨੇ ਬਹੁਤ ਪਿਆਰ ਦਿੱਤਾ ਸਾਨੂੰ। ਸੋ ਸਾਡੀ ਜਿਹੜੀ ਆਉਣ ਵਾਲੀ ਹੁਣ ਗੀਤ ਹੈ, ਇੱਕ ਸਾਡਾ ਨਵਾਂ ਗੀਤ ਹੋਇਆ ਹੈ, 5-7 ਦਿਨ ਹੀ ਹੋਏ ਨੇ, ਅਸੀਂ ਉਹ ਜ਼ਰੂਰ ਪਾਵਾਂਗੇ ਆਪਣੇ WhatsApp 'ਤੇ, YouTube 'ਤੇ, ਸਾਰਿਆਂ 'ਤੇ। ਟਰੱਕ ਤੇਰੇ ਯਾਰ ਦਾ, ਇਹ ਮਿਰਜ਼ਾ ਸੰਗਵਾਲੀ ਦਾ ਗੀਤ ਲਿਖਿਆ ਹੋਇਆ। ਬਹੁਤ ਪਿਆਰੇ ਮੇਰੇ ਮਿੱਤਰ ਸੀ ਉਹ ਲੁਧਿਆਣੇ ਜਦੋਂ ਮੈਂ ਰਹਿੰਦਾ ਹੁੰਦਾ ਸੀ। ਔਰ ਮੈਂ ਕੋਟੀ ਕੋਟੀ ਧੰਨਵਾਦ ਕਰਦਾ ਇਸ ਚੈਨਲ ਦਾ, ਜਿਨ੍ਹਾਂ ਨੇ ਮੇਰੀ ਇੰਟਰਵਿਊ ਲੈ ਕੇ ਤੁਹਾਡੇ ਰੂਬਰੂ ਕੀਤੀ ਹੈ। ਬਹੁਤ ਬਹੁਤ ਧੰਨਵਾਦ।